ਬਹਿ ਜਾ ਅੜੀਏ ਹਾਲ ਸੁਣਾਵਾਂ, ਦਿਲ ਤੇ ਲੱਗੇ ਫੱਟ ਦਿਖਾਵਾਂ। ਬਹਿ ਜਾ ਅੜੀਏ ਹਾਲ ਸੁਣਾਵਾਂ, ਦਿਲ ਤੇ ਲੱਗੇ ਫੱਟ ਦਿਖਾਵਾਂ। ਦੇਸੀ ਦਾਰੂ ਵਾਂਗੂ ਇਸ਼ਕ ਦੀ, ਦੇਸੀ ਦਾਰੂ ਵਾਂਗੂ ਇਸ਼ਕ ਦੀ ਚੜ੍ਹੀ ਖੁਮਾਰੀ ਲੈ ਗਈ ਨੀ ਲਵ ਮੈਰਿਜ ਕਰਕੇ। ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਪਹਿਲਾਂ ਤਾਂ ਇਹ ਮਜਨੂੰ ਸਾਰੇ ਅੰਬਰੋਂ ਤੋੜਨ ਚੰਨ ਤੇ ਤਾਰੇ। ਪਹਿਲਾਂ ਤਾਂ ਇਹ ਮਜਨੂੰ ਸਾਰੇ ਅੰਬਰੋਂ ਤੋੜਨ ਚੰਨ ਤੇ ਤਾਰੇ। ਹੁਣ ਤਾਂ ਮੰਜੀ ਚੱਕ ਨਹੀਂ ਹੁੰਦੀ, ਹੁਣ ਤਾਂ ਮੰਜੀ ਚੱਕ ਨਹੀਂ ਹੁੰਦੀ, ਜਿੱਥੇ ਇੱਕ ਕੇਰਾਂ ਢਹਿ ਗਈ ਨੀ ਲਵ ਮੈਰਿਜ ਕਰਕੇ। ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਵਿੱਚ ਹੋਟਲਾਂ ਡਿਨਰ ਕੀਤੇ, ਮਿਲਕ ਸ਼ੇਕ ਤੇ ਠੰਡੇ ਪੀਤੇ। ਵਿੱਚ ਹੋਟਲਾਂ ਡਿਨਰ ਕੀਤੇ, ਮਿਲਕ ਸ਼ੇਕ ਤੇ ਠੰਡੇ ਪੀਤੇ। ਹੁਣ ਨੀ ਮਟਰ ਪਨੀਰ ਖਵਾਉਂਦਾ, ਹੁਣ ਨੀ ਮਟਰ ਪਨੀਰ ਖਵਾਉਂਦਾ, ਮੂੰਗੀ ਖਾਣੀ ਪੈ ਗਈ ਨੀ ਲਵ ਮੈਰਿਜ ਕਰਕੇ। ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਮਾਂ ਪਿਓ ਕੋਲੇ ਜਾ ਨੀ ਸਕਦੀ, ਸੱਸ ਨੂੰ ਦਰਦ ਸੁਣਾ ਨੀ ਸਕਦੀ। ਮਾਂ ਪਿਓ ਕੋਲੇ ਜਾ ਨੀ ਸਕਦੀ, ਸੱਸ ਨੂੰ ਦਰਦ ਸੁਣਾ ਨੀ ਸਕਦੀ। ਮਾਂ ਪਿਓ ਭੈਣ ਭਰਾਵਾਂ ਕੋਲੋਂ, ਮਾਂ ਪਿਓ ਭੈਣ ਭਰਾਵਾਂ ਕੋਲੋਂ ਮੈਂ ਤਾਂ ਟੁੱਟ ਕੇ ਬਹਿ ਗਈ ਨੀ ਲਵ ਮੈਰਿਜ ਕਰਕੇ। ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਕੁੱਲੂ ਸ਼ਿਮਲੇ ਬਹੁਤ ਕਮਾਇਆ, ਹੁਣ ਨੀ ਕਿਧਰੇ ਸੈਰ ਕਰਾਇਆ। ਕੁੱਲੂ ਸ਼ਿਮਲੇ ਬਹੁਤ ਕਮਾਇਆ, ਹੁਣ ਨੀ ਕਿਧਰੇ ਸੈਰ ਕਰਾਇਆ। ਹੁਣ ਨੀ ਮੈਨੂੰ ਫਿਲਮ ਦਿਖਾਉਂਦਾ, ਹੁਣ ਨੀ ਮੈਨੂੰ ਫਿਲਮ ਦਿਖਾਉਂਦਾ, ਟੀਵੀ ਜੋਗੀ ਰਹਿ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਜਦੋਂ ਕਿਸੇ ਦਾ ਵੀਰ ਪਿਆਰਾ ਲੈ ਕੇ ਆਏ ਭੈਣ ਨੂੰ ਸੰਧਾਰਾ, ਜਦੋਂ ਕਿਸੇ ਦਾ ਵੀਰ ਪਿਆਰਾ ਲੈ ਕੇ ਆਏ ਭੈਣੋਂ ਸੰਧਾਰਾ, ਲੂਣ ਜ਼ਖਮ ਤੇ ਮਲਿਆ ਜਾਂਦਾ, ਲੂਣ ਜ਼ਖਮ ਤੇ ਮਲਿਆ ਜਾਂਦਾ, ਕਸਰ ਮੌਤ ਦੀ ਰਹਿ ਗਈ ਨੀ ਲਵ ਮੈਰਿਜ ਕਰਕੇ। ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਮੇਰੀ ਭੈਣੋ ਇਹ ਅਰਜ਼ੋਈ, ਲਵ ਮੈਰਿਜ ਨਾ ਕਰਿਓ ਕੋਈ। ਮੇਰੀ ਭੈਣੋ ਇਹ ਅਰਜ਼ੋਈ, ਲਵ ਮੈਰਿਜ ਨਾ ਕਰਿਓ ਕੋਈ। ਮੈਂ ਤਾਂ ਪੂਰ ਤੇ ਲੱਡੂ ਭੈਣੋ, ਮੈਂ ਤਾਂ ਪੂਰ ਤੇ ਲੱਡੂ ਭੈਣੋ, ਜਿਹੜੇ ਖਾ ਕੇ ਬਹਿ ਗਈ ਨੀ ਲਵ ਮੈਰਿਜ ਕਰਕੇ। ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।